ਹਾਂਜੀ ਸਰ, ਆ ਜਿਹੜਾ ਨਾਕਾਬੰਦੀ ਕੀਤੀ ਗਈ ਹੈ, ਉਹਦੇ ਮਾੜਾ ਬਰੀਫ ਕਰਿਓ।
ਹਾਂਜੀ, ਇਹ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੂਟੀਨ ਦੀ ਚੈਕਿੰਗ ਕਰਦੇ ਹਾਂ। ਹੁਣ 26 ਜਨਵਰੀ ਕਰਕੇ ਸਪੈਸ਼ਲ ਨਾਕਾਬੰਦੀ ਕਰਾਈ ਗਈ ਹੈ ਹਰ ਪਾਸੇ। ਸਾਡੇ ਤਕਰੀਬਨ 38 ਨਾਕਾ ਜਿਹੜੇ ਹੈਗੇ ਆ ਅੱਜ ਲੱਗੇ ਹੋਏ ਨੇ। ਔਰ ਇਹਦੇ ਵਿੱਚ ਅਸੀਂ ਟੂ ਵੀਲਰਸ ਜਿਹੜੇ ਹੈਗੇ ਨੇ ਵਿਦਆਊਟ ਡਾਕੂਮੈਂਟਸ, ਵਿਦਆਊਟ ਨੰਬਰ ਜਾਂ ਅਦਰਵਾਈਜ਼ ਜਿਨ੍ਹਾਂ ਦੇ ਨੇਮ ਪਲੇਟ ਨਹੀਂ ਲੱਗੀਆਂ ਹੈਗੀਆਂ, ਉਹਨਾਂ ਨੂੰ ਅਸੀਂ ਬਾਉਂਡ ਕਰ ਰਹੇ ਹਾਂ। ਪਲੱਸ ਗੱਡੀਆਂ ਦੀ ਚੈਕਿੰਗ ਹੋ ਰਹੀ ਹੈ, ਕਾਲੇ ਸ਼ੀਸ਼ੇ ਵਾਲੇ ਜਿਹੜੇ ਹੈਗੇ ਨੇ ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ।
ਠੀਕ ਹੈ ਜੀ।
ਸਰ, ਕਿੰਨੇ ਜਿਹੜੇ ਚਲਾਨ ਅੱਜ ਕੀਤੇ ਗਏ ਤੁਹਾਡੇ ਵੱਲੋਂ?
ਤਕਰੀਬਨ ਸਾਡੇ 35 ਚਲਾਨ ਹੋ ਚੁੱਕੇ ਹੁਣ ਤੱਕ, ਜਿਹੜੇ ਇਸ ਡਰਾਈਵ ਦੇ ਵਿੱਚ ਹੁਣ ਇਸ ਤੌਰ ਤੇ ਖੜੇ ਆ, ਕਲੀਅਰ ਕਰ ਰਹੇ ਹਾਂ ਅਸੀਂ।
ਠੀਕ ਹੈ ਸਰ। ਤੇ ਸਰ, ਜਿਹੜੇ ਬੁਲਟ ਵੀ ਇੱਥੇ ਕਾਫੀ ਰੋਕੇ ਗਏ ਤੇ ਕੁਝ ਬੰਦੇ ਜਿਹੜੇ ਢਲਾਣ ਦੇ ਨਜ਼ਰ ਆ ਰਹੇ, ਮੁਲਾਜ਼ਮ ਦੇ ਸੱਟ ਸੁੱਟ ਵੀ ਲੱਗ ਸਕਦੀ ਹੈ, ਉਹ ਬੰਦਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਜਿਹੜੇ ਬੁਲਟ ਪਟਾਕੇ ਵਾਲੇ ਹੈਗੇ ਜੀ, ਅਸੀਂ ਉਹ ਬੁਲਟ ਪਟਾਕੇ ਵਾਲੇ ਵੀ ਮੋਟਰਸਾਈਕਲ ਤਿੰਨ ਬੰਦ ਕੀਤੇ ਹੈਗੇ ਆ। ਔਰ ਸਾਡੀ ਆਮ ਪਬਲਿਕ ਨੂੰ ਅਪੀਲ ਹੈਗੀ ਆ ਵੀ ਜੇ ਉਹਨਾਂ ਨੇ ਗਲਤ ਅਫੈਂਸ ਕਰ ਲਿਆ, ਉਹ ਭਜਾਉਣ ਦੀ ਕੋਸ਼ਿਸ਼ ਨਾ ਕਰਨ। ਉਹ ਆਪਣੇ ਵੀ ਸੱਟ ਮਾਰ ਸਕਦੇ, ਮਰਵਾ ਸਕਦੇ ਤੇ ਸਾਡੇ ਮੁਲਾਜ਼ਮ ਨੂੰ ਵੀ ਕਰ ਸਕਦੇ ਆ। ਤੋਂ ਆਪਣੀ ਗਲਤੀ ਨੂੰ ਮੰਨਦਿਆਂ ਹੋਇਆਂ ਉਹਦਾ ਜਾਂ ਚਲਾਨ ਕਟਾਉਣ ਜਾਂ ਆਉਣ ਤੋਂ ਪਹਿਲਾਂ ਹੀ ਆਪਦਾ ਉਹਨੂੰ ਲਾਇਸੈਂਸ, ਆਪਣਾ ਸਲੈਂਸਰ ਉਤਾਰ ਕੇ ਆਉਣ, ਪਰ ਵਿਦ ਪ੍ਰੋਪਰ ਡਾਕੂਮੈਂਟਸ ਰੱਖਣ। ਮੋਟਰ ਵਹੀਕਲ ਐਕਟ ਜਿਹੜਾ ਕਹਿੰਦਾ ਆ, ਉਸ ਨੋਰਮ ਦੇ ਉੱਤੇ ਚੱਲਿਆ ਜਾਵੇ।